ਪਟਿਆਲਾ ਜੇਲ੍ਹ ਦੇ ਸਾਹਮਣੇ ਰੋਸ ਜ਼ਾਹਰ ਕੀਤਾ ਜਾ ਰਿਹਾ ਸਿੱਖ ਸੰਗਤ ਵੱਲੋਂ। ਤਾਂ ਇਹ ਬਾਪੂ ਪਹੁੰਚੇ ਸੀ, ਸਿਕਿਉਰਿਟੀ ਦੀ ਨੌਕਰੀ ਕਰਦੇ ਨੇ ਇੱਥੇ, ਪਰ ਇਸ ਮੋਰਚੇ 'ਚ, ਇਸ ਸੰਘਰਸ਼ 'ਚ ਕਿਵੇਂ ਪਹੁੰਚੇ, ਗੱਲਬਾਤ ਕਰਾਂਗੇ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਤੁਸੀਂ ਮਤਲਬ ਕਿ ਇਹ ਜਿਹੜਾ ਰੋਸ ਮਾਰਚ ਇੱਥੇ ਪਟਿਆਲੇ ਜੇਲ੍ਹ ਦੇ ਅੱਗੇ ਹੋ ਰਿਹਾ, ਤੁਸੀਂ ਕਿਵੇਂ ਆਏ ਹੋ? ਤਾਂ ਅਬ ਡਿਊਟੀ ਕਰ ਰਹੇ ਸੀ ਤੁਸੀਂ ਤਾਂ ਆਪਣੀ।
ਮੈਂ ਪਤਾ ਕਿਆ ਜੀ, ਮੈਨੂੰ ਵੀ ਦਰਦ ਆਇਆ ਵੀ ਇਹ ਨਜਾਇਜ਼ ਕਰ ਰਹੇ ਆ, ਧੱਕਾ ਹੋ ਰਿਹਾ ਇਹ। ਇਹ ਪ੍ਰਸ਼ਾਸਨ ਨੂੰ ਚਾਹੀਦਾ, ਪ੍ਰਸ਼ਾਸਨ ਖੁਦ ਹੀ ਧੱਕਾ ਕਰੇ ਜਦ, ਹੈ ਜੀ, ਜਦ ਪ੍ਰਸ਼ਾਸਨ ਖੁਦ ਹੀ ਧੱਕਾ ਕਰੇਗਾ, ਫਿਰ ਆਮ ਬੰਦੇ ਦਾ ਕਿਆ ਬਣੇਗਾ, ਹੈ ਨਾ? ਇਹ ਸਿੱਧਾ ਧੱਕਾ ਹੀ ਆ। ਜੇ ਹੁਣ ਜਿਹਦੇ ਪਰਿਵਾਰ ਹੈ ਇਹਨਾਂ ਦਾ, ਉਹਨੂੰ ਪਰਿਵਾਰ ਨੂੰ ਦੇਖੋ, ਘੱਟੋ ਘੱਟ ਪਰਿਵਾਰ ਨੂੰ ਮੁਲਾਕਾਤ ਤਾਂ ਕਰਨੀ ਚਾਹੀਦੀ ਹੈ, ਦੇਣਾ ਚਾਹੀਦਾ, ਕਰਨਾ ਚਾਹੀਦਾ ਵੀ ਦਿਓ ਭਾਈ, ਇਹਨਾਂ ਨੂੰ ਮੁਲਾਕਾਤ ਕਰਨ ਦਿਓ, ਹੈ, ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ?
ਤੇ ਤੁਸੀਂ ਆਪਣੀ ਡਿਊਟੀ ਤੋਂ ਛੱਡ ਕੇ ਆਏ ਕਿ ਛੁੱਟੀ ਲੈ ਕੇ ਆਏ?
ਛੁੱਟੀ ਲੈ ਕੇ ਆਏ ਜੀ, ਛੁੱਟੀ ਲੈ ਕੇ, ਹਾਂ ਜੀ, ਛੁੱਟੀ ਲੈ ਕੇ ਆਏ ਜੀ। ਹੁਣ ਮੇਰੀ ਡਿਊਟੀ ਖਤਮ, ਹੁਣ ਮੈਂ 2 ਵਜੇ ਛੁੱਟੀ ਲੈ ਕੇ ਆਇਆ।
ਹੁਣ ਇੱਥੇ ਹੀ ਹੋ?
ਹਾਂ ਜੀ, ਹੁਣ ਉਰੇ ਬੈਠਾਂਗੇ ਨਾ, ਦੇਖਾਂਗੇ ਭਾਈ ਕਿਆ ਕਰਦੇ ਆ, ਛੱਡਦੇ ਆ, ਨਹੀਂ ਛੱਡਦੇ ਆ, ਭੇਜਦੇ ਆ, ਨਹੀਂ ਭੇਜਦੇ ਆ। ਇਹ ਤਾਂ ਮਿਲਣ ਵੀ ਨਹੀਂ ਦੇ ਰਹੇ। ਆ ਇੰਨਾ ਕਾਹਦੇ ਵਾਸਤੇ? ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਵੀ ਆ ਇੰਨੇ ਕਹਿੰਦੇ ਮੈਂ ਲੱਗਣ ਨਹੀਂ ਦੇਣੇ, ਹਨਾ।
ਤੁਸੀਂ ਆਪਣੀ ਨੌਕਰੀ ਖਤਰੇ 'ਚ ਕਿਉਂ ਪਿਆ? ਕੱਲ੍ਹ ਨੂੰ
ਨਹੀਂ, ਸਾਨੂੰ ਕੋਈ ਖਤਰਾ ਖੁਤਰਾ ਨਹੀਂ ਹੈਗਾ। ਸਾਨੂੰ ਕੋਈ ਖਤਰਾ ਨਹੀਂ, ਸਾਨੂੰ ਕਾਹਦਾ ਖਤਰਾ? ਅਸੀਂ ਤਾਂ ਪ੍ਰਾਈਵੇਟ ਆ, ਸਾਡੀ ਕੋਈ ਨੌਕਰੀ ਨਹੀਂ ਸਰਕਾਰੀ। ਸਾਡੀ ਸਰਕਾਰੀ ਨੌਕਰੀ ਨਹੀਂ, ਸਾਨੂੰ ਪ੍ਰਾਈਵੇਟ।
ਪਰ ਜਿਵੇਂ ਆਪਾਂ ਕਹਿੰਦੇ ਕਿ ਜਦੋਂ ਸਿਕਿਉਰਿਟੀ ਗਾਰਡ ਦੀ ਡਿਊਟੀ ਮਿਲਦੀ ਹੈ, ਉੱਥੇ ਖਿਲਾਰ ਦਿੰਦੇ ਨੇ, ਤਾਂ ਉਹ ਕਹਿੰਦੇ ਕਿ ਆਪਣੇ ਟਾਈਮ ਤੋਂ ਪਹਿਲਾਂ ਤੁਸੀਂ ਜਾਣਾ ਨਹੀਂ ਹੈਗਾ, ਪਰ ਤੁਸੀਂ
ਆਪਾਂ ਟਾਈਮ, ਹਾਂ, ਟਾਈਮ ਤੇ ਆਪਾਂ ਆਪਣਾ ਕਰਕੇ ਆਪਣਾ ਫਿਰ ਕਹਿ ਕੇ ਆਏ ਉਹਨਾਂ ਨੂੰ, ਡਿਊਟੀ ਬੰਦਾ ਲਾ ਕੇ ਆਏ ਜੀ।
ਤੁਸੀਂ ਕਿਹਾ ਵੀ ਮੈਂ ਜਾਣਾ ਆ।
ਹਾਂ, ਮੈਂ ਜਾਣਾ ਜੀ, ਹਾਂਜੀ।
ਕਿੰਨੀ ਕੁ ਆਏ ਬਾਪੂ, ਕੀ ਭਾਵਨਾ ਹੈ ਤੁਹਾਡੀ?
ਭਾਵਨਾ ਮੇਰੀ ਹੈ ਵੀ ਜ਼ੁਲਮ ਜਿਹੜਾ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਇਹ ਹੁਣ ਜੇ ਆਪਣੇ ਦੇਖੋ ਪ੍ਰਸ਼ਾਸਨ ਆ, ਪ੍ਰਸ਼ਾਸਨ ਕੀ ਰਾਖੀ ਕਰਨੀ ਹੋਵੇ ਪ੍ਰਸ਼ਾਸਨ ਨੇ, ਜੇ ਪ੍ਰਸ਼ਾਸਨ ਹੀ ਜ਼ੁਲਮ ਕਰਨ ਲੱਗ ਜੇ ਤਾਂ ਆਮ ਲੋਕਾਂ ਦਾ ਕਿਆ ਬਣੇਗਾ? ਹਾਂ, ਜਿਹੜੀ ਹਾਂ, ਹਾਂ ਜੀ।
ਯੋਗਦਾਨ ਪਾਉਣ ਆਏ ਹੋ? ਆਪਣਾ ਵੀ ਯੋਗਦਾਨ
ਹਾਂ, ਯੋਗਦਾਨ ਪਾਣੇ ਆ, ਜਿੰਨਾ ਵੱਧ ਤੋਂ ਵੱਧ ਆਪਾਂ ਵੀ ਯੋਗਦਾਨ ਪਾਵੇਂ, ਕਿਸੇ ਕੇ ਦਰਦ ਆਪਾਂ ਵੀ ਸਮਝੋ, ਆਪਣਾ ਦਰਦ ਆ, ਹੈ ਨਾ ਜੀ? ਇਸ ਕਰਕੇ ਆਪਾਂ ਆਏ ਉਰੇ, ਆਪਾਂ ਇਸ ਕਰਕੇ ਯੋਗਦਾਨ ਪਾਉਣ ਆਏ ਵੀ ਘੱਟੋ ਘੱਟ।
ਡਿਊਟੀ ਕਿੱਥੇ ਆ ਤੁਹਾਡੀ?
ਮੇਰੀ ਅਰਬਨ ਅਸਟੇਟ ਜੀ, ਰੇਡੀਓ ਸਟੇਸ਼ਨ, ਹਾਂਜੀ।
ਇੱਥੋਂ ਕਿੰਨੀ ਕੁ ਦੂਰ ਪੈਂਦਾ ਤੁਹਾਨੂੰ?
ਹੈਗਾ ਜੀ ਤੇ 2-3 ਕਿਲੋਮੀਟਰ ਹੈਗਾ ਜੀ।
ਤੁਰ ਕੇ ਆਏ ਜਾਂ ਫਿਰ?
ਸਾਈਕਲ ਤੇ ਆਏ ਜੀ।
ਸਾਈਕਲ ਤੇ ਆਏ ਹੋ?
ਸਾਈਕਲ ਤੇ, ਹਾਂਜੀ, ਸਾਈਕਲ।
ਕਿਆ ਬਾਤ ਆ ਵੀ ਸਾਈਕਲ ਤੇ ਆਏ ਹੋ ਤੁਸੀਂ।
ਹਾਂ, ਮੈਂ ਇੱਕ ਸਾਲ ਉੱਥੇ ਆਪਾਂ ਧਰਨਾ ਦਿੱਲੀ 'ਚ ਲਾ ਕੇ ਆਇਆ, ਤੁਹਾਨੂੰ ਪਤਾ ਹੀ ਹੈ।
ਹਾਂਜੀ, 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 ਕਵਿਤਾਵਾਂ ਵੀ ਲਿਖਦੇ ਹੋ ਕਵਿਤਾ ਇਹਨਾਂ ਤੇ ਵੀ ਬਣਾਈ?
ਉੱਥੇ ਮੈਂ ਸਾਰਾ ਕੁਝ ਬੋਲਿਆ ਮੈਂ। ਇਹਨਾਂ ਦੀ ਕਵਿਤਾ ਹਾਲੇ ਤਾਂ ਦੇਖੋ, ਇਹਨਾਂ ਨੂੰ ਆਪ ਚਾਹੀਦਾ, ਫਿਰ ਕਾਹਨੂੰ ਲਾਹਨਤਾਂ ਪਾਉਣੀਆਂ? ਇਹ ਲਾਹਨਤਾਂ ਹੀ ਪਾਉਣੀਆਂ, ਜਿੰਨੇ ਮਰਜ਼ੀ ਪਾਈ ਜਾਣ, ਜੋ ਮਰਜ਼ੀ ਬੋਲੀ ਜਾਓ, ਹਨਾ। ਪਰ ਇਹਨਾਂ ਨੂੰ ਖੁਦ ਹੀ ਚਾਹੀਦਾ, ਖੁਦ ਆਪਣੇ ਆਪ ਪ੍ਰਸ਼ਾਸਨ ਕੀ ਜ਼ਿੰਮੇਵਾਰੀ ਬਣਾ ਹੈ ਕਿ ਜਾਇਜ਼ ਨਜਾਇਜ਼ ਦੇਖਣਾ ਚਾਹੀਦਾ, ਧੱਕਾ ਨਹੀਂ ਚੱਲਣਾ। ਜਿਹੜੀ ਜਨਤਾ ਉਹ ਧੱਕਾ ਨਹੀਂ ਸਹਿ ਸਕਦੀ।
ਰੋਕਿਆ ਤਾਂ ਨਹੀਂ ਗਿਆ ਤੁਹਾਨੂੰ ਕਿ ਹਾਂ ਵੀ ਤੁਸੀਂ ਆਪਣੀ ਨੌਕਰੀ ਤੋਂ ਜਾ ਰਹੇ ਹੋ?
ਕੋਈ ਨਾ, ਕਿਸੇ ਨੇ ਆਪਾਂ ਆਪਣੀ ਖੁਸ਼ੀ ਨਾਲ ਆ ਜੀ, ਆਪਾਂ ਦਰਦ ਮਹਿਸੂਸ ਕਰਿਆ ਹੈ ਨਾ, ਦਰਦ ਮਹਿਸੂਸ ਕਰਕੇ ਤਾਂ ਉਰੇ ਆਏ ਆ, ਤਾਂ ਕਿ ਆਪਾਂ ਨੂੰ ਵੀ ਦਰਦ ਆ ਵੀ ਦੇਖੋ ਗਲਤ ਨਾ ਕਰੋ, ਕਿਸੇ ਨਾਲ ਵੀ ਗਲਤ ਨਾ ਹੋਵੇ, ਧੱਕਾ ਨਾ ਕਿਸੇ ਨਾਲ ਕਰੋ। ਹਾਂ, ਜੇ ਪ੍ਰਸ਼ਾਸਨ ਹੀ ਧੱਕਾ ਕਰੇ, ਕਿੰਨੀ ਮਾੜੀ ਗੱਲ।
ਇਸ ਕਰਕੇ ਆਪਾਂ ਆਏ ਹਾਂ।
ਕਿਆ ਬਾਤ, ਬਹੁਤ ਸੋਹਣਾ ਇੱਕ ਮੈਸੇਜ ਆ। ਜਦੋਂ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਆ ਜਾਂ ਸਾਡੇ ਕੌਮ ਦੇ ਪ੍ਰਤੀ ਦਰਦ ਹੈ, ਤੇ ਦੇਖੋ ਹੁਣ ਸੰਦੀਪ ਸਿੰਘ ਸਨੀ ਬਾਰੇ ਇਸ ਬਜ਼ੁਰਗ ਦਾ ਮਨ ਦੇ ਵਿੱਚ ਦਰਦ ਸੀ ਵੀ ਉਹਦੇ ਨਾਲ ਧੱਕਾ ਹੋ ਰਿਹਾ ਤੇ ਮੈਂ ਕਿਉਂ ਨਾ ਜਾ ਕੇ ਖੜ੍ਹਾਂ। ਦੇਖੋ, ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਹੇ ਨੇ ਅਰਬਨ ਅਸਟੇਟ ਦੇ ਵਿੱਚ ਤੇ ਇਹਨਾਂ ਦਾ ਮਨ ਹੋਇਆ ਕਿ ਮੈਂ ਵੀ ਇੱਥੇ ਜਾਵਾਂ ਤੇ ਇੱਥੇ ਆਏ ਨੇ, ਸਾਈਕਲ ਤੇ ਆਏ ਨੇ। ਇੱਥੋਂ 3-4 ਕਿਲੋਮੀਟਰ ਦੀ ਦੂਰੀ ਤੇ ਬਾਪੂ ਸਾਈਕਲ ਚਲਾ ਕੇ ਇੱਥੇ ਪਹੁੰਚਿਆ, ਕਹਿੰਦੇ ਵੀ ਮੈਂ ਵੀ ਆਪਣਾ ਯੋਗਦਾਨ ਪਾਵਾਂ। ਤੇ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸਿੱਖ ਸੰਗਤ ਇੱਥੇ ਪਹੁੰਚੀ ਹੈ, ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਪਹੁੰਚੀ ਹੈ, ਤੇ ਤੁਸੀਂ ਵੀ ਸੋਚਿਆ ਕਿ ਮੈਂ ਵੀ ਆਉਣਾ।
ਹਾਂ ਜੀ।
ਕਿਹੜੇ ਪਿੰਡ ਦੇ ਹੋ?
ਜਲਾਲਪੁਰਾ ਜੀ, ਮੇਰਾ ਪਿੰਡ ਜਲਾਲਪੁਰਾ ਜੀ, ਪੰਜਾਬੀ ਯੂਨੀਵਰਸਿਟੀ।
ਜੀ।
ਪੰਜਾਬੀ ਯੂਨੀਵਰਸਿਟੀ।
ਕਿੰਨਾ ਟਾਈਮ ਤੋਂ ਨੌਕਰੀ ਕਰ ਰਹੇ ਹੋ?
ਮੈਨੂੰ ਹੋ ਗਏ 4 ਸਾਲ ਜੀ।
4 ਸਾਲ। ਤੇ ਜਦੋਂ ਕੋਈ ਐਦਾਂ ਧਰਨਾ ਲੱਗਦਾ ਜਾਂ ਮੋਰਚਾ ਹੁੰਦਾ?
ਹਾਂ ਜੀ ਹਾਂ, ਆਪਾਂ ਜਾਂਦੇ ਹਾਂ, ਜਿੱਥੇ ਦਰਦ ਆਪਾਂ ਨੂੰ ਦਿਖਦਾ, ਕਿਸੇ ਕੋਈ ਗਲਤ ਹੋ ਰਿਹਾ, ਨਜਾਇਜ਼ ਹੋ ਰਿਹਾ।
ਬਾਪੂ, ਰੋਜੀ ਰੋਟੀ ਕਰਕੇ ਤਾਂ ਤੁਸੀਂ ਕਮਾਉਣਾ, ਤੇ ਫਿਰ ਉਹ ਤੁਸੀਂ ਆਪਣੀ
ਉਹ ਦੇਣ ਵਾਲਾ ਪਰਮਾਤਮਾ, ਦੇਣ ਵਾਲਾ ਸਭ ਨੂੰ। ਆਪਾਂ ਕੌਣ ਆ ਜੀ?
ਰੋਜੀ ਰੋਟੀ ਵੀ ਦਾਅ ਤੇ ਲਾਈ ਹੋਈ ਹੈ।
ਆਪ ਹੀ ਦੇਣ ਵਾਲਾ ਉਹੀ ਦੇਗਾ, ਕੋਈ ਕਿਸੇ ਦਾ ਨਹੀਂ ਦੇਣ ਵਾਲਾ ਕੋਈ ਨਹੀਂ ਹੈਗਾ। ਦਾਣਾ ਪਾਣੀ ਜਿਹੜਾ ਲਿਖਿਆ, ਜਿੱਥੇ ਜਿੱਥੇ ਲਿਖਿਆ ਵਾ ਚੁਗਣਾ ਪੈਂਦਾ ਬੰਦੇ ਨੂੰ, ਹਰ ਜਗ੍ਹਾ ਜਾਣਾ ਪੈਂਦਾ। ਮੈਂ ਇੱਕ ਸਾਲ ਉੱਥੇ ਲਾ ਕੇ ਦਿੱਲੀ, ਇੱਕ ਸਾਲ ਉੱਥੇ ਮੈਂ ਬਿਲਕੁਲ ਫ੍ਰੀ। ਉਸ ਤੋਂ ਬਾਅਦ 22 ਦੇ ਵਿੱਚ ਮੈਂ ਇੱਧਰ ਆ ਗਿਆ ਜੀ। 22 ਦੇ ਵਿੱਚ 4 ਸਾਲ ਹੋ ਗਏ ਜੀ, ਉਹ ਮੈਨੂੰ ਫਲ ਮਿਲ ਗਿਆ, ਮੈਨੂੰ ਉਹ ਫਲ ਮਿਲ ਗਿਆ। ਇੱਧਰ ਆ ਕੇ ਮੈਂ ਇੱਥੇ 4 ਸਾਲ ਉੱਥੇ ਤਾਂ ਉੱਥੇ ਹੀ ਆ, ਇੱਕ ਜਗ੍ਹਾ ਡਿਊਟੀ ਕਰਦਾ ਜੀ ਮੈਂ। ਹਾਂ ਜੀ, ਬਹੁਤ ਵਧੀਆ, ਇੰਨੀ ਵਧੀਆ ਆਪਣੀ ਜਿਹੜੀ ਇੱਥੇ ਥ੍ਰੀ ਫੇਸ ਆ ਸਾਰਾ, ਬਹੁਤ ਵਧੀਆ ਬੰਦੇ ਆ ਜੀ ਸਾਰੇ, ਇੱਕ ਨੰਬਰ ਸਾਰੇ, ਇੱਕ ਤੋਂ ਇੱਕ ਚੜ੍ਹਦੇ ਚੜ੍ਹਦੇ ਵਧੀਆ ਬੰਦੇ ਆ। ਅੱਛਾ। ਹਾਂਜੀ, ਉੱਥੇ ਹੁਣ ਮੈਨੂੰ ਕਹਿੰਦੇ ਵੀ ਚੱਲ ਕੋਈ ਹਾਂ ਜੀ ਹਾਂ, ਜਿੱਥੇ ਮਰਜ਼ੀ।
ਸਾਰੇ ਪਾਸੇ ਜਾਣ ਦਿੰਦੇ ਨੇ ਤੁਹਾਨੂੰ? ਇਹ ਤਾਂ ਨਹੀਂ ਕਹਿੰਦੇ ਵੀ ਜੇ ਧਰਨੇ ਲਾਉਣੇ ਆ ਤਾਂ ਫਿਰ ਨੌਕਰੀ ਛੱਡ
ਨਾ, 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 ਏਦਾਂ ਕਦੇ ਨਹੀਂ। ਇਹ ਤਾਂ ਪ੍ਰਾਈਵੇਟ ਆ ਜੀ ਸਾਡਾ, ਸਰਕਾਰੂ ਨਹੀਂ। ਸਰਕਾਰੂ ਵਾਲੇ ਤਾਂ ਰੋਕਣਗੇ, ਉਹਨੂੰ ਤਾਂ ਪਤਾ। ਉਹ ਤਾਂ ਸਰਕਾਰੂ ਆ, ਹੈ ਨਾ, ਉਹਨੂੰ ਤਾਂ ਕਹਿਣਾ ਤੈਨੂੰ ਛੁੱਟੀ ਕਰ ਦੇਂਗੇ, ਤੇਰੀ ਡਿਊਟੀ ਤੈਨੂੰ ਖਤਮ, ਤੇਰੀ ਡਿਊਟੀ ਤੋਂ ਹਟਾ ਦੇਂਗੇ। ਹਾਂ, ਨਾ ਜੀ, ਐਸਾ ਕਦੇ ਨਹੀਂ ਹੋਇਆ। ਸਾਰੇ ਮੇਰਾ ਬਲਕਿ ਉਹ ਕਰਦੇ, ਕਹਿੰਦੇ ਕੋਈ ਨਹੀਂ ਤੂੰ ਜਾਇਆ, ਜਾਇਆ ਕਰ, ਕੋਈ ਨਹੀਂ ਕਹਿੰਦਾ। ਦਰਦ ਸਾਰਿਆਂ ਦਾ ਇਕਸਾਰ।
ਉਹਨਾਂ ਨੂੰ ਵੀ ਦਰਦ ਹੈ।
ਹਾਂ, ਦਰਦ ਉਹਨਾਂ ਨੂੰ ਸਾਰਿਆਂ ਨੂੰ। ਦੇਖੋ ਯਾਰ, ਕਿਸੇ ਨਾਲ ਗਲਤ ਹੁੰਦਾ, ਹਰ ਇੱਕ ਬੰਦਾ ਤੜਫਦਾ ਹੈ ਨਾ ਜੀ। ਗਲਤ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਐਡਾ ਜ਼ੁਲਮ ਪ੍ਰਸ਼ਾਸਨ ਕਰੇ, ਸ਼ਰਮ ਆਉਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਸ਼ਰਮ ਆਉਣੀ ਚਾਹੀਦੀ।
ਠੀਕ ਹੈ ਬਾਬਾ। ਸੋ ਦਰਸ਼ਕੋ, ਇਹ ਵੀ ਇੱਕ ਤਸਵੀਰ ਆ ਪੰਜਾਬ ਦੀ ਕਿ ਜਦੋਂ ਕੋਈ ਭਾਵੇਂ ਨੌਕਰੀ ਤੇ ਹੋਵੇ, ਭਾਵੇਂ ਕਿੱਦਾਂ, ਪਰ ਜਦੋਂ ਕੌਮ ਦੇ ਲਈ ਕੋਈ ਵੀ ਜਿਹੜਾ ਕਾਰਜ ਵਿੱਢਿਆ ਜਾਂਦਾ, ਉਹ 'ਚ ਸ਼ਮੂਲੀਅਤ ਪਾਉਣੀ ਜ਼ਰੂਰੀ ਸਮਝਦੇ ਨੇ। ਧੰਨਵਾਦ ਜੀ।
ਧੰਨਵਾਦ।
ਓਕੇ, ਕਰਤਾ ਮੈਂ।